ਸਰਕਾਰ ਵੱਲੋਂ, ਸੰਬੰਧਿਤ ਵਿਭਾਗ ਵੱਲੋਂ nagar nigam ਦੇ ਅਧਿਕਾਰੀਆਂ ਨੂੰ ਸਖਤ ਹੁਕਮ ਦਿੱਤੇ ਗਏ ਨੇ, ਆਦੇਸ਼ ਜਾਰੀ ਕੀਤੇ ਗਏ ਨੇ ਕਿ ਅਧਿਕਾਰੀਆਂ ਦੇ ਰਿਸ਼ਤੇਦਾਰ ਹੁਣ ਠੇਕੇਦਾਰੀ ਨਹੀਂ ਕਰ ਸਕਣਗੇ।
ਇਹ ਸਾਰੇ ਦਾ ਸਾਰਾ ਕੰਮ ਗੋਂਗਲੂਆਂ ਤੋਂ ਮਿੱਟੀ ਝਾੜਨ ਦਾ ਹੈ। ਇਹ ਮਾਮਲਾ ਕਦੋਂ ਆਇਆ ਸੀ ਹੋਂਦ ਦੇ ਵਿੱਚ? ਉੱਨੀ ਸੌ ਉਨਾਸੀ ਚ ਇਹ ਕਾਨੂੰਨ ਬਣਿਆ ਸੀ। ਉਦੋਂ ਤੋਂ ਲੈ ਕੇ ਹੁਣ ਤੱਕ ਕਿੰਨੇ ਸਾਲ ਹੋ ਗਏ ਜੀ? ਇਹਨਾਂ ਦੇ ਇੱਕ ਟੀਆਈਸੀ ਬ੍ਰਾਂਚ ਦੇ ਐਕਸੀਅਨ ਵੱਲੋਂ ਇਹ ਕੰਮ ਜਾਰੀ ਕੀਤਾ ਗਿਆ। ਕੋਈ ਜ਼ਰੂਰੀ ਥੋੜੀ ਹੈ ਵੀ ਮਾਸੀ ਦਾ ਮੁੰਡਾ ਬਲਦੇਵ ਸਿੰਘ ਹੈ।
Nagar nigam ਦੇ Mayor ਚੁਣੇ ਜਾ ਰਹੇ ਨੇ, ਕੌਂਸਲਰਾਂ ਦੀ ਚੋਣ ਹੋ ਚੁੱਕੀ ਹੈ, ਕੰਮਕਾਜ ਸ਼ੁਰੂ ਹੋ ਚੁੱਕੇ ਨੇ ਤੇ ਜਿੱਥੇ ਟੈਂਡਰ ਦੇਣੇ ਨੇ, ਜਿੱਥੇ ਨਵੀਆਂ ਕੋਟੇਸ਼ਨਾਂ ਆਉਣੀਆਂ ਨੇ, ਉਹਨਾਂ ਦੇ ਵਿੱਚ ਹੁਣ ਸਖਤੀ ਹੋ ਜਾਣੀ ਹੈ। ਕਾਰਨ ਇਹ ਹੈ ਕਿ ਸਰਕਾਰ ਵੱਲੋਂ, ਸੰਬੰਧਿਤ ਵਿਭਾਗ ਵੱਲੋਂ nagar nigam ਦੇ ਅਧਿਕਾਰੀਆਂ ਨੂੰ ਸਖਤ ਹੁਕਮ ਦਿੱਤੇ ਗਏ ਨੇ, ਆਦੇਸ਼ ਜਾਰੀ ਕੀਤੇ ਗਏ ਨੇ ਕਿ ਅਧਿਕਾਰੀਆਂ ਦੇ ਰਿਸ਼ਤੇਦਾਰ ਹੁਣ ਠੇਕੇਦਾਰੀ ਨਹੀਂ ਕਰ ਸਕਣਗੇ। ਨਹੀਂ ਤਾਂ ਇਹ ਹੁੰਦਾ ਹੈ ਕਿ ਰਸੂਖਦਾਰੀ ਦੇ ਵਿੱਚ ਇਹ ਹੋ ਜਾਂਦਾ ਵੀ ਚਲੋ ਆਪਣਾ ਕੋਈ ਜਾਣਕਾਰ ਸੀਗਾ, ਆਪਾਂ ਟੈਂਡਰ ਉਹਨੂੰ ਦਵਾ ਦਈਏ, ਜਾਂ ਉਹਨੂੰ ਕਹਿ ਦਿੱਤਾ ਜਾਂਦਾ ਵੀ ਤੂੰ ਪਹਿਲ ਦੇ ਆਧਾਰ ਦੇ ਉੱਤੇ ਆਪਣਾ ਟੈਂਡਰ ਭੇਜ, ਤੈਨੂੰ ਅਸੀਂ ਪੂਰੀਆਂ ਮੋਹਰਾਂ ਮੂਰਾਂ ਲਾ ਕੇ ਭੇਜਦੇ ਹਾਂ ਤੇ ਤੂੰ ਆਪਣਾ ਠੇਕੇਦਾਰ ਵਾਲੀ ਕੰਮ ਸ਼ੁਰੂ ਕਰ ਦੇ। ਕਿਉਂਕਿ ਇਹਦੇ ਵਿੱਚ ਬੜਾ ਕੁਝ nagar nigam ਦੇ ਵਿੱਚ ਜਦੋਂ ਵਿਕਾਸ ਕਾਰਜ ਹੁੰਦੇ ਨੇ, ਗਲੀਆਂ ਨਾਲੀਆਂ ਬਣਦੀਆਂ ਨੇ, ਸੀਵਰੇਜ ਪੈਂਦਾ, ਸਾਰਾ ਕੁਝ ਉਹ ਫਿਰ ਠੇਕੇਦਾਰੀ ਸਿਸਟਮ ਨਾਲ ਹੁੰਦਾ। ਪਰ ਹੁਣ ਰਿਸ਼ਤੇਦਾਰ ਨੇ ਜਿਹੜੇ ਠੇਕੇਦਾਰ, ਉਹਨਾਂ ਦਾ ਔਖਾ ਹੋ ਜਾਣਾ।
ਧਰਮਿੰਦਰ ਜੀ, ਇਹ ਸਾਰੇ ਦਾ ਸਾਰਾ ਕੰਮ ਗੋਂਗਲੂਆਂ ਤੋਂ ਮਿੱਟੀ ਝਾੜਨ ਦਾ ਹੈ।
ਹੂੰ
ਇਹ ਮਾਮਲਾ ਕਦੋਂ ਆਇਆ ਸੀ ਹੋਂਦ ਦੇ ਵਿੱਚ? ਉੱਨੀ ਸੌ ਉਨਾਸੀ ਚ ਇਹ ਕਾਨੂੰਨ ਬਣਿਆ ਸੀ। ਉਦੋਂ ਤੋਂ ਲੈ ਕੇ ਹੁਣ ਤੱਕ ਕਿੰਨੇ ਸਾਲ ਹੋ ਗਏ ਜੀ? ਪੰਤਾਲੀ ਸਾਲ ਦੇ ਲਗਭਗ ਇਹ ਮਾਮਲਾ ਵਾਪਰ ਗਿਆ। ਹੁਣ ਫੇਰ ਇਹ ਉੱਠ ਖੜਾ ਹੋਇਆ। ਇਹਨਾਂ ਦੇ ਇੱਕ ਟੀਆਈਸੀ ਬ੍ਰਾਂਚ ਦੇ ਐਕਸੀਅਨ ਵੱਲੋਂ ਇਹ ਕੰਮ ਜਾਰੀ ਕੀਤਾ ਗਿਆ।
ਹੂੰ
ਕੋਈ ਜ਼ਰੂਰੀ ਥੋੜੀ ਹੈ ਵੀ ਮਾਸੀ ਦਾ ਮੁੰਡਾ ਬਲਦੇਵ ਸਿੰਘ ਹੈ, ਮੈਂ ਬਲਦੇਵ ਸਿੰਘ ਦੇ ਨਾਂ ਤੇ ਹੀ ਲੈਣਾ, ਮੈਂ ਕਿਸੇ ਸੁਰਜੀਤ ਸਿੰਘ ਦੇ ਨਾਂ ਤੇ ਲੈ ਲਾਂਗਾ। ਗਾਹਾਂ ਦੀ ਗਾਹਾਂ ਹੋ ਜਾਣਗੇ ਜਦੋਂ ਤੱਕ ਸਾਡੇ ਖੂਨ 'ਚ ਇਮਾਨਦਾਰੀ ਨਹੀਂ ਆਉਂਦੀ, ਜਦੋਂ ਤੱਕ ਸਾਡੇ ਸਿਸਟਮ 'ਚ ਇਮਾਨਦਾਰੀ ਨਹੀਂ ਆਉਂਦੀ। ਕੀ ਕਰੋਗੇ ਜੀ? ਇਹ ਸਰਕਾਰ ਨੇ ਕਿਹਾ ਸੀ ਕਿ ਅਸੀਂ ਤਾਂ ਕੋਈ ਸਿਕਿਉਰਿਟੀ ਨਹੀਂ ਲੈਂਦੇ, ਕੋਈ ਕੁਝ ਨਹੀਂ ਲੈਂਦੇ, ਤੇ ਅੱਜ ਰਿਸ਼ਤੇਦਾਰਾਂ ਨੂੰ ਵੀ ਸਿਕਿਉਰਿਟੀ ਦਿੱਤੀ ਹੋਈ ਹੈ। ਤੁਸੀਂ ਆਪਣੇ ਕਹੇ ਤੇ ਖੜੇ, ਤੁਸੀਂ ਆਪਣੇ ਕਿਹੜੀ ਗੱਲ ਤੇ ਖੜੇ ਹੋ?
ਇਹ ਚੀਜ਼ਾਂ ਆਪਣੇ ਆਪ ਦੇ ਵਿੱਚ ਅਹਿਮ ਨੇ ਕਿ ਤੁਸੀਂ ਉਹਨਾਂ ਚੀਜ਼ਾਂ ਤੇ ਤਾਂ ਖੜੇ ਨਹੀਂ। ਇਹਦੇ ਵਿੱਚ ਧਰਮਿੰਦਰ ਜਿਹੜਾ ਇਹ ਹੁਣ ਲਿਆਂਦਾ ਗਿਆ, ਇਮਾਨਦਾਰੀ ਹੋਵੇ ਫਿਰ ਆ ਕੁਝ ਕਰਨ ਦੀ ਲੋੜ ਨਹੀਂ ਪੈਂਦੀ।
ਹੂੰ
ਮੈਨੂੰ ਇੱਕ ਅਧਿਕਾਰੀ ਨੇ ਦੱਸਿਆ, ਕਹਿੰਦਾ ਬਾਈ ਜੀ ਜੇ ਪੱਚੀ ਪਰਸੈਂਟ ਵੀ ਸਾਡੀਆਂ ਫੌਜਾਂ ਛਕ ਜਾਣ, ਪਝੱਤਰ ਪੂਰਾ ਲੱਗ ਜਾਵੇ, ਤੁਸੀਂ ਕਹਿ ਨਹੀਂ ਸਕਦੇ ਕਿ ਜੋ ਖਾਧਾ ਗਿਆ। ਇਹ ਰਾਹੁਲ ਗਾਂਧੀ ਦੇ ਪਿਤਾ ਰਾਜੀਵ ਗਾਂਧੀ ਕਹਿੰਦੇ ਹੁੰਦੇ ਸੀ ਕਿ ਜੇ ਕੇਂਦਰ ਸਰਕਾਰ ਸੌ ਰੁਪਇਆ ਜਾਰੀ ਕਰਦੀ ਹੈ ਤਾਂ ਤਰਾਸੀ ਉੱਡ ਜਾਂਦੇ ਨੇ, ਸਤਾਰਾਂ ਲੱਗਦੇ ਨੇ ਸਿਰਫ। ਤੇ ਸਾਡੇ ਪਿੰਡਾਂ 'ਚ ਮਸ਼ਹੂਰ ਹੁੰਦਾ ਸੀ ਇਹ ਪੁਲ ਡਿੱਗ ਪਿਆ, ਹਾਂ ਬਾਈ ਜੀ ਇਹ ਟਰਾਲੀ ਇੱਕ ਦੇ ਨਾਲ ਹੋਇਆ ਸੀ। ਮੈਂ ਕਿਹਾ ਵੀ ਟਰਾਲੀ ਇੱਕ ਕਿਵੇਂ? ਕਹਿੰਦੇ ਟਰਾਲੀ ਰੇਤਾ ਜੀ, ਇੱਕ ਬੋਰੀ ਸੀਮੈਂਟ ਦੀ ਹੈ। ਸਾਡੇ ਕੋਲ ਇੱਕ ਸੂਆ ਬਣਿਆ, ਪੱਕਾ ਕੀਤਾ ਉਹਨੂੰ, ਤੁਸੀਂ ਐਂ ਵੇਖ ਲਓ ਵੀ ਉੱਥੋਂ ਸੀਮੈਂਟ ਵਿਕਿਆ ਕਿਵੇਂ ਹੈ, ਜੋ ਸਾਡੇ ਖੂਨ 'ਚ ਹੀ ਇਹ ਸਾਰਾ ਕੁਝ ਪਾਇਆ ਹੋਇਆ ਹੈ। ਜਿਹੜੇ ਉਹ ਲੋਕ ਨੇ ਜਿਹੜੇ ਬਹੁਤ ਇਮਾਨਦਾਰੀ ਦੀ ਮੂਰਤ ਨੇ, ਉਹਨਾਂ ਦੀ ਗਿਣਤੀ ਤਾਂ ਆਟੇ 'ਚ ਲੂਣ ਦੇ ਬਰਾਬਰ ਹੈ, ਤੇ ਜਿਹੜਾ ਆਟੇ 'ਚ ਲੂਣ ਚੱਲ ਵੀ ਜਾਂਦਾ, ਜਦੋਂ ਲੂਣ 'ਚ ਆਟਾ ਪੈਂਦਾ ਤੇ ਫਿਰ ਕੀ ਕਰਾਂਗੇ? ਸੋ ਧਰਮਿੰਦਰ ਸਿੰਘ, ਇਹ ਲਗਾਤਾਰ ਮਾਮਲੇ ਕਿਉਂ ਉਠਾਉਣੇ ਪਏ ਹੈ? ਕਿਉਂਕਿ ਆਵਾ ਊਤ ਗਿਆ।
ਹੂੰ
ਇਹਨਾਂ ਬਾਰੇ ਜੋ ਕੁਝ ਕਿਹਾ ਸੀ ਤੇ ਜੋ ਕੁਝ ਇਹਨਾਂ ਬਾਰੇ ਹੁਣ ਹੋ ਰਿਹਾ ਹੈ, ਉਹਦਾ ਕਹਾਣੀਆਂ ਦੱਸੀਆਂ ਨਹੀਂ ਜਾਂਦੀਆਂ
ਹੂੰ
ਕਿ ਕੀ ਕਰੀਏ, ਢਿੱਡ ਚੱਕੀਏ, ਪੱਲਾ ਆਪਦਾ ਢਿੱਡ ਨੰਗਾ ਹੁੰਦਾ। ਸੋ ਲਗਾਤਾਰਤਾ ਦੇ ਵਿੱਚ ਆਮ ਲੋਕਾਂ ਦਾ ਕੁਝ ਨਹੀਂ ਰਿਹਾ ਵਿਚਾਰਿਆਂ ਦਾ, ਉਹ ਤਾਂ ਜਿਹੇ ਜਿਹੇ ਦੁਨੀਆ ਤੇ ਆਏ, ਜਿਹੇ ਜਿਹੇ ਨਾ ਆਏ, ਤੇ ਜਿਹੜੇ ਇਹ ਲੋਕ ਉਹਨਾਂ ਦੇ ਇਸ ਤਰ੍ਹਾਂ ਦੇ ਕੰਮ ਕਰਦੇ ਆ, ਇਸ ਤਰ੍ਹਾਂ ਉਹਨਾਂ ਦੇ ਨਾਲ ਭਿੜਦੇ ਆ, ਇਹ ਜਦੋਂ ਤੱਕ ਬਦਲਦਾ ਨਹੀਂ, ਜੋ ਮਰਜ਼ੀ ਕਰ ਲਓ ਕਿ ਉਹਨਾਂ ਲੋਕਾਂ ਦੀ ਗਿਣਤੀ ਬਹੁਤ ਘੱਟ ਰਹਿ ਗਈ। ਪਹਿਲਾਂ ਨਾ ਹੁੰਦਾ ਸੀ ਕਿ ਫਲਾਨਾ ਸਿਉਂ ਐਸਡੀਓ ਹੈ, ਸਵਾਲ ਹੀ ਨਹੀਂ ਪੈਦਾ ਹੁੰਦਾ ਕਿ ਨਹਿਰ ਦੇ ਕਿਸੇ ਐਸ ਸਿਸਟਮ 'ਚੋਂ ਇੱਕ ਰੁਪਈਆ ਖਾਧਾ ਜਾਵੇ।
ਹੂੰ
ਫਲਾਨਾ ਸਿਉਂ ਲੱਗਿਆ ਉੱਥੇ, ਮਤਲਬ ਇਹ ਨਹੀਂ ਹੈਗਾ। ਇੱਕ ਗਰੇਵਾਲ ਸਾਹਿਬ ਹੁੰਦੇ ਸੀਗੇ ਜਿਹੜੇ ਕਿ ਧਰਮਿੰਦਰ ਸ਼ਾਇਦ ਉਹ ਐਸਸੀ ਸੀ ਜਾਂ ਜਦੋਂ ਰਜਿੰਦਰਾ ਹਸਪਤਾਲ ਬਣਿਆ ਤੇ ਉਦੋਂ ਉਹਨਾਂ ਬਾਰੇ ਮਸ਼ਹੂਰ ਸੀ ਕਿ ਇੱਕ ਕੜਛੀ ਸੀਮਿੰਟ ਦੀ ਨਹੀਂ ਸੀ ਪਾਸੇ ਜਾ ਸਕਦੀ।
ਹੂੰ ਹੂੰ
ਇੱਕ ਡਾਕਟਰ ਹੁੰਦੇ ਸੀਗੇ, ਲੇਡੀ ਡਾਕਟਰ ਸੀ ਲੀਲਾ ਬਾਈ, ਬੱਚਿਆਂ ਦੀ ਡਾਕਟਰ ਵੀ ਸ਼ੇਪ ਦੀਆਂ ਚੱਪਲਾਂ ਪਾ ਕੇ, ਜਿਵੇਂ ਮੈਨੂੰ ਫਿਰ ਉਹ ਯਾਦ ਆ ਜਾਂਦਾ ਬੀਬੀ ਮਮਤਾ ਬੈਨਰਜੀ।
ਹੂੰ ਹੂੰ
ਇਸ ਤਰ੍ਹਾਂ ਸੀ, ਕਿਸੇ ਦਰਜਾ ਚਾਰ ਦੇ ਕਰਮਚਾਰੀ ਦੀ ਜ਼ਰੂਰਤ ਨਹੀਂ ਸੀ ਕੋਈ ਮਰੀਜ਼ ਨਾਲ ਜਾ ਕੇ ਕੋਈ ਡਿਮਾਂਡ ਕਰ ਦੇਵੇ, ਇੰਨੀ ਦਹਿਸ਼ਤ ਸੀ ਤੇ ਇੰਨੀ ਡੈਡੀਕੇਸ਼ਨ ਨਾਲ ਆਪਣਾ ਕੰਮ ਕਰਦੇ ਸੀ।
ਹੂੰ
ਡਾਕਟਰ ਧਨਵੰਤ ਸਿੰਘ ਅੱਖਾਂ ਵਾਲੇ ਹੁੰਦੇ, ਉਹਨਾਂ ਨੂੰ ਜੇ ਕੋਈ ਬਰਾਂਡੇ 'ਚ ਹੀ ਮਿਲ ਜਾਂਦਾ ਨਾ, ਉਹਨਾਂ ਦੇ ਪਰਚੀ ਸਿਸਟਮ, ਐਨਕ ਤੇ ਟਾਰਚ ਹੱਥ 'ਚ ਹੀ ਹੁੰਦੀ ਸੀ।
ਹੂੰ ਹੂੰ
ਹਾਂ ਕਿੱਧਰ ਡਾਕਟਰ ਸਾਹਿਬ, ਮੈਂ ਤਾਂ ਤੁਹਾਨੂੰ ਦਿਖਾਉਣ ਆਇਆ ਸੀ, ਲੈ ਖੜ੍ਹ ਇੱਥੇ, ਟਾਰਚ ਮਾਰ ਕੇ ਅੱਖਾਂ 'ਚ ਉੱਥੇ ਹੀ ਦਵਾਈ ਲਿਖ ਦਿੰਦੇ, ਜਾ ਦਵਾਈ ਲੈ ਲੈ ਜਾ ਕੇ।
ਹੂੰ
ਕਿੱਥੋਂ ਲੱਭ ਕੇ ਲਿਆਉਂਗੇ? ਕਹਿੰਦੇ ਆ ਨਾ, ਨਹੀਂ ਉਹ ਲੱਭਣੇ ਲਾਲ ਗੁਆਚੇ, ਮਿੱਟੀ ਨਾ ਫਰੋਲ ਜੋਗੀਆ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ Punjab ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ Punjab ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।